ਆਪਾਂ ਨੂੰ ਮਾਂ ਵੀ ਦਿੱਤੀ, ਪਿਓ ਵੀ ਦਿੱਤਾ, ਭਰਾ ਵੀ ਦਿੱਤਾ, ਸਾਰਾ ਕੁਝ ਦਿੰਦਾ, ਫਿਰ ਮਹਾਰਾਜ ਉਵੇਂ ਹੀ ਵਾਪਸ ਲੈ ਜਾਂਦਾ ਜਿਹਦੇ ਜਿਹਦੇ ਜਿਵੇਂ ਕੰਮ ਆ। ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ। ਕੋਈ ਤੁਹਾਨੂੰ ਕਹੀ ਜਾਵੇ ਵੀ ਦੇਖੋ ਜੀ ਉਹ ਹੁਣ ਜੇਲ੍ਹ 'ਚ ਆ, ਉਹਦੀਆਂ ਭੈਣਾਂ ਰੁਲ ਗਈਆਂ, ਫਲਾਨਾ ਹੋ ਗਿਆ, ਇਹ ਗੱਲਾਂ ਤੇ ਯਕੀਨ ਨਹੀਂ ਕਰਨਾ। ਆਪਾਂ ਗੁਰੂ ਦੇ ਸਿੱਖ ਹਾਂ, ਅਸੀਂ ਰੋਣਾ ਸੀ, ਆਪਾਂ ਤੁਹਾਨੂੰ ਰੋਕਿਆ ਨਹੀਂ ਗਾ ਰੋਣ ਤੋਂ। ਠੀਕ ਹੈ, ਚੰਗੀ ਗੱਲ ਆ, ਰੋਣਾ ਚਾਹੀਦਾ, ਵਿਰਾਗ ਆਉਣਾ ਚਾਹੀਦਾ, ਮਾੜੀ ਗੱਲ ਨਹੀਂ ਗੀ। ਪਰ ਹੁਣ ਜਿਹੜੇ ਮਹਾਰਾਜ ਦੀ ਮਰਜ਼ੀ ਤੋਂ ਆਪਾਂ ਉਲਟ ਰੋਵਾਂਗੇ ਤੇ ਉਹਦਾ ਤਾਂ ਕੋਈ ਫਾਇਦਾ ਨਹੀਂ ਨਾ। ਠੀਕ ਆ, ਚੰਗੀ ਗੱਲ ਆ ਜੀ, ਤੁਹਾਨੂੰ ਵਿਰਾਗ ਆਇਆ ਉਹਦਾ ਕੋਈ ਹੈਗਾ, ਪਰ ਜਿਹੜਾ ਇਨਸਾਨ ਆਇਆ ਉਹਨੇ ਜਾਣਾ ਹੀ ਆ। ਜਿਹੜਾ ਵੀ ਰੁੱਖ ਪੈਦਾ ਹੋਇਆ ਉਹਦੇ ਪੱਤੇ ਵੀ ਝੜਨੇ ਆ, ਉਹਨੇ ਵਾਪਸ ਵੀ ਜਾਣਾ ਹੈ। ਤੇ ਐਵੇਂ ਹੀ ਆਪਾਂ ਇਹ ਜਿਹੜਾ ਕੋਈ ਚੰਗਾ ਕਰਮ ਉਹ ਰਹਿ ਜਾਣਾ ਤੇ ਜਿਹੜਾ ਕੋਈ ਮਾੜਾ ਹੈ ਉਹ ਵੀ ਰਹਿ ਜਾਣਾ ਤੇ ਇਨਸਾਨ ਨੇ ਚਲੇ ਜਾਣਾ। ਸੋ ਇਸ ਕਰਕੇ ਭਾਈ ਆਪਾਂ ਨੂੰ ਮਾਂ ਵੀ ਦਿੱਤੀ, ਪਿਓ ਵੀ ਦਿੱਤਾ, ਭਰਾ ਵੀ ਦਿੱਤਾ, ਸਾਰਾ ਕੁਝ ਦਿੰਦਾ, ਫਿਰ ਮਹਾਰਾਜ ਉਵੇਂ ਹੀ ਵਾਪਸ ਲੈ ਜਾਂਦਾ ਜਿਹਦੇ ਜਿਹਦੇ ਜਿਵੇਂ ਕੰਮ ਆ। ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ। ਕੋਈ ਤੁਹਾਨੂੰ ਕਹੀ ਜਾਵੇ ਵੀ ਦੇਖੋ ਜੀ ਉਹ ਹੁਣ ਜੇਲ੍ਹ 'ਚ ਆ, ਉਹਦੀਆਂ ਭੈਣਾਂ ਰੁਲ ਗਈਆਂ, ਫਲਾਨਾ ਹੋ ਗਿਆ, ਇਹ ਗੱਲਾਂ ਤੇ ਯਕੀਨ ਨਹੀਂ ਕਰਨਾ। ਆਪਾਂ ਗੁਰੂ ਦੇ ਸਿੱਖ ਹਾਂ, ਅਸੀਂ ਰੋਣਾ ਸੀ, ਆਪਾਂ ਤੁਹਾਨੂੰ ਰੋਕਿਆ ਨਹੀਂ ਗਾ ਰੋਣ ਤੋਂ। ਠੀਕ ਹੈ, ਚੰਗੀ ਗੱਲ ਆ, ਰੋਣਾ ਚਾਹੀਦਾ, ਵਿਰਾਗ ਆਉਣਾ ਚਾਹੀਦਾ, ਮਾੜੀ ਗੱਲ ਨਹੀਂ ਗੀ। ਪਰ ਹੁਣ ਜਿਹੜੇ ਮਹਾਰਾਜ ਦੀ ਮਰਜ਼ੀ ਤੋਂ ਆਪਾਂ ਉਲਟ ਰੋਵਾਂਗੇ ਤੇ ਉਹਦਾ ਤਾਂ ਕੋਈ ਫਾਇਦਾ ਨਹੀਂ ਨਾ। ਠੀਕ ਆ, ਚੰਗੀ ਗੱਲ ਆ ਜੀ, ਤੁਹਾਨੂੰ ਵਿਰਾਗ ਆਇਆ ਉਹਦਾ ਕੋਈ ਹੈਗਾ, ਪਰ ਜਿਹੜਾ ਇਨਸਾਨ ਆਇਆ ਉਹਨੇ ਜਾਣਾ ਹੀ ਆ। ਜਿਹੜਾ ਵੀ ਰੁੱਖ ਪੈਦਾ ਹੋਇਆ ਉਹਦੇ ਪੱਤੇ ਵੀ ਝੜਨੇ ਆ, ਉਹਨੇ ਵਾਪਸ ਵੀ ਜਾਣਾ ਹੈ। ਤੇ ਐਵੇਂ ਹੀ ਆਪਾਂ ਇਹ ਜਿਹੜਾ ਕੋਈ ਚੰਗਾ ਕਰਮ ਉਹ ਰਹਿ ਜਾਣਾ ਤੇ ਜਿਹੜਾ ਕੋਈ ਮਾੜਾ ਹੈ ਉਹ ਵੀ ਰਹਿ ਜਾਣਾ ਤੇ ਇਨਸਾਨ ਨੇ ਚਲੇ ਜਾਣਾ। ਸੋ ਇਸ ਕਰਕੇ ਭਾਈ ਆਪਾਂ ਨੂੰ ਮਾਂ ਵੀ ਦਿੱਤੀ, ਪਿਓ ਵੀ ਦਿੱਤਾ, ਭਰਾ ਵੀ ਦਿੱਤਾ, ਸਾਰਾ ਕੁਝ ਦਿੰਦਾ, ਫਿਰ ਮਹਾਰਾਜ ਉਵੇਂ ਹੀ ਵਾਪਸ ਲੈ ਜਾਂਦਾ ਜਿਹਦੇ ਜਿਹਦੇ ਜਿਵੇਂ ਕੰਮ ਆ। ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ। ਕੋਈ ਤੁਹਾਨੂੰ ਕਹੀ ਜਾਵੇ ਵੀ ਦੇਖੋ ਜੀ ਉਹ ਹੁਣ ਜੇਲ੍ਹ 'ਚ ਆ, ਉਹਦੀਆਂ ਭੈਣਾਂ ਰੁਲ ਗਈਆਂ, ਫਲਾਨਾ ਹੋ ਗਿਆ, ਇਹ ਗੱਲਾਂ ਤੇ ਯਕੀਨ ਨਹੀਂ ਕਰਨਾ। ਆਪਾਂ ਗੁਰੂ ਦੇ ਸਿੱਖ ਹਾਂ, ਅਸੀਂ ਰੋਣਾ ਸੀ, ਆਪਾਂ ਤੁਹਾਨੂੰ ਰੋਕਿਆ ਨਹੀਂ ਗਾ ਰੋਣ ਤੋਂ। ਠੀਕ ਹੈ, ਚੰਗੀ ਗੱਲ ਆ, ਰੋਣਾ ਚਾਹੀਦਾ, ਵਿਰਾਗ ਆਉਣਾ ਚਾਹੀਦਾ, ਮਾੜੀ ਗੱਲ ਨਹੀਂ ਗੀ। ਪਰ ਹੁਣ ਜਿਹੜੇ ਮਹਾਰਾਜ ਦੀ ਮਰਜ਼ੀ ਤੋਂ ਆਪਾਂ ਉਲਟ ਰੋਵਾਂਗੇ ਤੇ ਉਹਦਾ ਤਾਂ ਕੋਈ ਫਾਇਦਾ ਨਹੀਂ ਨਾ। ਠੀਕ ਆ, ਚੰਗੀ ਗੱਲ ਆ ਜੀ, ਤੁਹਾਨੂੰ ਵਿਰਾਗ ਆਇਆ ਉਹਦਾ ਕੋਈ ਹੈਗਾ, ਪਰ ਜਿਹੜਾ ਇਨਸਾਨ ਆਇਆ ਉਹਨੇ ਜਾਣਾ ਹੀ ਆ। ਜਿਹੜਾ ਵੀ ਰੁੱਖ ਪੈਦਾ ਹੋਇਆ ਉਹਦੇ ਪੱਤੇ ਵੀ ਝੜਨੇ ਆ, ਉਹਨੇ ਵਾਪਸ ਵੀ ਜਾਣਾ ਹੈ। ਤੇ ਐਵੇਂ ਹੀ ਆਪਾਂ ਇਹ ਜਿਹੜਾ ਕੋਈ ਚੰਗਾ ਕਰਮ ਉਹ ਰਹਿ ਜਾਣਾ ਤੇ ਜਿਹੜਾ ਕੋਈ ਮਾੜਾ ਹੈ ਉਹ ਵੀ ਰਹਿ ਜਾਣਾ ਤੇ ਇਨਸਾਨ ਨੇ ਚਲੇ ਜਾਣਾ। ਸੋ ਇਸ ਕਰਕੇ ਭਾਈ ਆਪਾਂ ਨੂੰ ਮਾਂ ਵੀ ਦਿੱਤੀ, ਪਿਓ ਵੀ ਦਿੱਤਾ, ਭਰਾ ਵੀ ਦਿੱਤਾ, ਸਾਰਾ ਕੁਝ ਦਿੰਦਾ, ਫਿਰ ਮਹਾਰਾਜ ਉਵੇਂ ਹੀ ਵਾਪਸ ਲੈ ਜਾਂਦਾ ਜਿਹਦੇ ਜਿਹਦੇ ਜਿਵੇਂ ਕੰਮ ਆ। ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ। ਕੋਈ ਤੁਹਾਨੂੰ ਕਹੀ ਜਾਵੇ ਵੀ ਦੇਖੋ ਜੀ ਉਹ ਹੁਣ ਜੇਲ੍ਹ 'ਚ ਆ, ਉਹਦੀਆਂ ਭੈਣਾਂ ਰੁਲ ਗਈਆਂ, ਫਲਾਨਾ ਹੋ ਗਿਆ, ਇਹ ਗੱਲਾਂ ਤੇ ਯਕੀਨ ਨਹੀਂ ਕਰਨਾ। ਆਪਾਂ ਗੁਰੂ ਦੇ ਸਿੱਖ ਹਾਂ, ਅਸੀਂ ਰੋਣਾ ਸੀ, ਆਪਾਂ ਤੁਹਾਨੂੰ ਰੋਕਿਆ ਨਹੀਂ ਗਾ ਰੋਣ ਤੋਂ। ਠੀਕ ਹੈ, ਚੰਗੀ ਗੱਲ ਆ, ਰੋਣਾ ਚਾਹੀਦਾ, ਵਿਰਾਗ ਆਉਣਾ ਚਾਹੀਦਾ, ਮਾੜੀ ਗੱਲ ਨਹੀਂ ਗੀ।
ਪਰ ਹੁਣ ਜਿਹੜੇ ਮਹਾਰਾਜ ਦੀ ਮਰਜ਼ੀ ਤੋਂ ਆਪਾਂ ਉਲਟ ਰੋਵਾਂਗੇ ਤੇ ਉਹਦਾ ਤਾਂ ਕੋਈ ਫਾਇਦਾ ਨਹੀਂ ਨਾ। ਠੀਕ ਆ, ਚੰਗੀ ਗੱਲ ਆ ਜੀ, ਤੁਹਾਨੂੰ ਵੈਰਾਗ ਆਇਆ ਉਹਦਾ ਕੋਈ ਹੈਗਾ, ਪਰ ਜਿਹੜਾ ਇਨਸਾਨ ਆਇਆ ਉਹਨੇ ਜਾਣਾ ਹੀ ਆ। ਜਿਹੜਾ ਵੀ ਰੁੱਖ ਪੈਦਾ ਹੋਇਆ ਉਹਦੇ ਪੱਤੇ ਵੀ ਝੜਨੇ ਆ, ਉਹਨੇ ਵਾਪਸ ਵੀ ਜਾਣਾ ਹੈ। ਤੇ ਐਵੇਂ ਹੀ ਆਪਾਂ ਇਹ ਜਿਹੜਾ ਕੋਈ ਚੰਗਾ ਕਰਮ ਉਹ ਰਹਿ ਜਾਣਾ ਤੇ ਜਿਹੜਾ ਕੋਈ ਮਾੜਾ ਹੈ ਉਹ ਵੀ ਰਹਿ ਜਾਣਾ ਤੇ ਇਨਸਾਨ ਨੇ ਚਲੇ ਜਾਣਾ। ਸੋ ਇਸ ਕਰਕੇ ਭਾਈ ਆਪਾਂ ਨੂੰ ਮਾਂ ਵੀ ਦਿੱਤੀ, ਪਿਓ ਵੀ ਦਿੱਤਾ, ਭਰਾ ਵੀ ਦਿੱਤਾ, ਸਾਰਾ ਕੁਝ ਦਿੰਦਾ, ਫਿਰ ਮਹਾਰਾਜ ਉਵੇਂ ਹੀ ਵਾਪਸ ਲੈ ਜਾਂਦਾ ਜਿਹਦੇ ਜਿਹਦੇ ਜਿਵੇਂ ਕੰਮ ਆ। ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ। ਕੋਈ ਤੁਹਾਨੂੰ ਕਹੀ ਜਾਵੇ ਵੀ ਦੇਖੋ ਜੀ ਉਹ ਹੁਣ ਜੇਲ੍ਹ 'ਚ ਆ, ਉਹਦੀਆਂ ਭੈਣਾਂ ਰੁਲ ਗਈਆਂ, ਫਲਾਨਾ ਹੋ ਗਿਆ, ਇਹ ਗੱਲਾਂ ਤੇ ਯਕੀਨ ਨਹੀਂ ਕਰਨਾ। ਆਪਾਂ ਗੁਰੂ ਦੇ ਸਿੱਖ ਹਾਂ, ਅਸੀਂ ਰੋਣਾ ਸੀ, ਆਪਾਂ ਤੁਹਾਨੂੰ ਰੋਕਿਆ ਨਹੀਂ ਗਾ ਰੋਣ ਤੋਂ। ਠੀਕ ਹੈ, ਚੰਗੀ ਗੱਲ ਆ, ਰੋਣਾ ਚਾਹੀਦਾ, ਵੈਰਾਗ ਆਉਣਾ ਚਾਹੀਦਾ, ਮਾੜੀ ਗੱਲ ਨਹੀਂ ਗੀ। ਪਰ ਹੁਣ ਜਿਹੜੇ ਮਹਾਰਾਜ ਦੀ ਮਰਜ਼ੀ ਤੋਂ ਆਪਾਂ ਉਲਟ ਰੋਵਾਂਗੇ ਤੇ ਉਹਦਾ ਤਾਂ ਕੋਈ ਫਾਇਦਾ ਨਹੀਂ ਨਾ। ਠੀਕ ਆ, ਚੰਗੀ ਗੱਲ ਆ ਜੀ, ਤੁਹਾਨੂੰ ਵੈਰਾਗ ਆਇਆ ਉਹਦਾ ਕੋਈ ਹੈਗਾ, ਪਰ ਜਿਹੜਾ ਇਨਸਾਨ ਆਇਆ ਉਹਨੇ ਜਾਣਾ ਹੀ ਆ। ਜਿਹੜਾ ਵੀ ਰੁੱਖ ਪੈਦਾ ਹੋਇਆ ਉਹਦੇ ਪੱਤੇ ਵੀ ਝੜਨੇ ਆ, ਉਹਨੇ ਵਾਪਸ ਵੀ ਜਾਣਾ ਹੈ। ਤੇ ਐਵੇਂ ਹੀ ਆਪਾਂ ਇਹ ਜਿਹੜਾ ਕੋਈ ਚੰਗਾ ਕਰਮ ਉਹ ਰਹਿ ਜਾਣਾ ਤੇ ਜਿਹੜਾ ਕੋਈ ਮਾੜਾ ਹੈ ਉਹ ਵੀ ਰਹਿ ਜਾਣਾ ਤੇ ਇਨਸਾਨ ਨੇ ਚਲੇ ਜਾਣਾ। ਸੋ ਇਸ ਕਰਕੇ ਭਾਈ।